WTO ਦਾ ਵਿਰੋਧ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਜਿਹੜਾ ਕੁਝ ਇੱਥੇ ਹੋ ਰਿਹਾ ਨਾ, WTO ਦੀਆਂ ਨੀਤੀਆਂ ਦੇ ਮੁਤਾਬਕ ਹੀ ਹੋ ਰਿਹਾ। ਜਿੰਨਾ ਹੁਣ ਮੰਡੀਆਂ, ਸਰਕਾਰੀ ਮੰਡੀਆਂ ਬੰਦ ਕਰਨ ਦੀ, ਜਿਹੜੇ ਤਾਂ ਕਾਲੇ ਕਾਨੂੰਨ ਆਏ ਸੀ ਤਿੰਨ, ਜਿਨ੍ਹਾਂ ਦਾ ਦਿੱਲੀ ਦੇ ਵਿੱਚ ਮੋਰਚਾ ਚੱਲਿਆ। ਟਰੈਕਟਰ ਤੇ ਦਿੱਕਤ ਇਹਨਾਂ ਨੂੰ ਹੈ ਵੀ ਇਹਦੇ ਟਰੈਕਟਰ ਦੇ ਵਿੱਚ ਇਹਨਾਂ ਦਾ ਸਾਰਾ ਸਾਜੋ ਸਮਾਨ ਹੁੰਦਾ। ਟਰੈਕਟਰ ਇਹਨਾਂ ਦੇ ਘਰ ਨੇ, ਘਰਾਂ ਦੇ ਵਿੱਚ ਆ ਕੇ ਇਹ ਪੱਕਾ ਮੋਰਚਾ ਲਾ ਲੈਂਦੇ ਨੇ। ਆਹ ਦਿੱਲੀ ਮੋਰਚੇ ਦੀ ਜਿਹੜੀ ਦਹਿਸ਼ਤ ਪਈ ਹੋਈ ਉਹ ਤੋਂ ਡਰਦੇ ਨੇ ਇਹ ਵੀ ਆ ਕੇ ਜਦੋਂ ਬਹਿ ਕੇ ਫਿਰ ਇਹਨੂੰ ਉਠਾਵਾਂਗੇ ਕਿਵੇਂ, ਤਾਂ ਡਰਦੇ ਨੇ। ਨਹੀਂ ਟਰੈਕਟਰਾਂ ਤੋਂ ਕੀ ਦਿੱਕਤ ਹੈ ਇਹਨਾਂ ਨੂੰ?
ਮੁੱਖ ਮੰਤਰੀ ਕਹਿੰਦੇ ਨੇ ਕਿ ਇਹ ਤਾਂ ਇਦਾਂ ਲੱਗਦਾ ਹੁੰਦਾ ਜਿਵੇਂ ਕੋਈ ਤੁਸੀਂ ਕਿਸੇ ਤੇ ਹਮਲਾ ਕਰਨ ਚੱਲੇ ਹੋ, ਤਰੀਕੇ ਨਾਲ ਆਓ, ਤਰੀਕੇ ਨਾਲ ਆਪਣੀਆਂ ਮੰਗਾਂ ਰੱਖੋ।
ਤੋਪਾਂ ਤਾਂ ਨਹੀਂ ਹੁੰਦੀਆਂ ਜੀ ਉਹਨਾਂ 'ਚ। ਤੁਸੀਂ ਸਾਡੀਆਂ ਤੁਸੀਂ JCB ਮਸ਼ੀਨਾਂ ਤਾਂ ਉਦੋਂ ਜਾਂਦੀਆਂ ਨੇ ਨਾ ਜਦੋਂ ਤੁਸੀਂ ਰੋਕਾਂ ਲਾਉਂਦੇ ਹੋ ਜੀ।
JCB ਮਸ਼ੀਨਾਂ ਲੈ ਕੇ ਚੱਲਦੇ ਨਾਲ।
ਜੇ ਤੁਸੀਂ ਰੋਕਾਂ ਨਾ ਲਾਓ ਫਿਰ ਪਹਿਲਾਂ ਤੁਸੀਂ ਐਂ ਦੱਸੋ, JCB ਦੇ ਵਿੱਚ ਬੰਦਾ ਉਹਦੇ 'ਚ ਨਹੀਂ ਬੈਠਦਾ। ਇਸ ਅੰਦੋਲਨਕਾਰੀ ਧਿਰ ਤੇ ਉਹਨਾਂ ਦੇ ਆਪਦੇ ਪ੍ਰੋਗਰਾਮ ਲੀਕੇ ਹੋਏ ਪ੍ਰੋਗਰਾਮ ਤੇ, ਉਹ ਚਾਹੇ ਮਜ਼ਦੂਰਾਂ ਤੇ ਹੋਵੇ, ਚਾਹੇ ਵਿਦਿਆਰਥੀਆਂ ਤੇ ਹੋਵੇ, ਚਾਹੇ ਟੀਚਰਾਂ ਤੇ ਹੋਵੇ, ਕਿਸੇ ਅਦਾਰੇ ਤੇ ਹੋਵੇ, ਚਾਹੇ ਕਿਸੇ ਕਿਸਾਨ ਜਥੇਬੰਦੀ ਤੇ ਹੋਵੇ, ਉਦੋਂ ਕਿਸਾਨ ਜਥੇਬੰਦੀਆਂ ਐਕਟਿਵ ਹੋ ਕੇ ਤਾਲਮੇਲ ਐਕਸ਼ਨ 'ਚ ਜਦੋਂ ਆਉਂਦੀਆਂ ਨੇ, ਉਹ ਪੋਜ਼ੀਟਿਵ ਹੀ ਹੈ, ਚੰਗਾ ਹੈ। ਉਹਨੂੰ ਇਹ ਨਹੀਂ ਕਿਹਾ ਜਾ ਸਕਦਾ ਵੀ ਕੋਈ ਵੀ ਜਥੇਬੰਦੀ ਉਸ ਘੋਲ ਨਾਲ ਟੱਚ ਨਹੀਂ ਹੈ।
ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਰਿਹਾ। ਸਾਡੇ ਨਾਲ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਦੇ ਪੰਜਾਬ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਕੱਲ੍ਹ ਤੁਹਾਡੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਕਾਲ ਆਉਂਦੀ ਆ, ਤੁਸੀਂ ਮੀਟਿੰਗ ਕਰਦੇ ਹੋ, ਉਹ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਗਏ, ਜਿਵੇਂ ਕਿ ਅੱਜ ਦਾ ਬਲੈਕ ਡੇ ਮਨਾਉਣਾ ਤੇ ਉਸ ਤੋਂ ਬਾਅਦ ਫਿਰ 26 ਤਰੀਕ ਨੂੰ ਟਰੈਕਟਰ ਮਾਰਚ ਕਰਨਾ। ਪਰ ਦੂਜੇ ਪਾਸੇ ਲਗਾਤਾਰ ਕਿਸਾਨ ਸ਼ਹੀਦ ਹੋ ਰਹੇ ਨੇ। ਹੁਣ ਤੱਕ ਅੱਜ ਫੇਰ ਖਨੌਰੀ ਬਾਰਡਰ ਦੇ ਉੱਪਰ ਇੱਕ ਕਿਸਾਨ, ਬਜ਼ੁਰਗ ਕਿਸਾਨ ਦੀ ਜਿਹੜੀ ਦਿਲ ਦਾ ਦੌਰਾ ਪੈਣ ਕਾਰਨ ਜਾਣੀ ਕਿ ਮਤਲਬ ਕਿ ਉਹਨਾਂ ਦੀ ਜਿਹੜੀ ਮੌਤ ਹੋਈ ਹੈ।
ਦੇਖੋ, ਇੱਕ ਕਿਸਾਨ ਨੇ ਜਿਹੜੇ ਮੋਰਚੇ ਦੇ ਵਿੱਚ ਪਏ ਸ਼ਹੀਦ ਨੇ, ਜਿਵੇਂ ਸਾਡਾ ਵੀ ਪਟਿਆਲੇ ਦੇ ਵਿੱਚ ਇੱਕ ਕਿਸਾਨ ਸ਼ਹੀਦ ਹੋ ਗਿਆ, ਤੇ ਇਹ ਜਿਹੜੇ ਮੋਰਚੇ ਦੇ ਵਿੱਚ ਸ਼ਹੀਦ ਹੁੰਦੇ ਨੇ, ਮੌਤਾਂ ਹੁੰਦੀਆਂ ਨੇ, ਉਹ ਸ਼ਹੀਦ ਹੀ ਹੁੰਦੇ ਨੇ, ਗਿਣੇ ਜਾਂਦੇ ਨੇ। ਇੱਕ ਇਸ ਤਰ੍ਹਾਂ ਦੀ ਸ਼ਹਾਦਤ ਹੁੰਦੀ ਹੈ, ਇੱਕ ਸ਼ਹਾਦਤ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਇਸ ਪੁਲਿਸ ਨੇ ਸਿੱਧਾ ਬੰਦੇ ਨੂੰ ਗੋਲੀ ਨਾਲ ਮਰਿਆ ਐਜੀਟੇਸ਼ਨ ਦੇ ਵਿੱਚ, ਮੁਜ਼ਾਹਰੇ ਕਰਨ ਤੇ ਜਦੋਂ ਅੱਗੇ ਵੱਧਦੇ ਸੀ। ਜਾਣੀ ਇਹਨਾਂ ਸ਼ਹਾਦਤਾਂ ਦੇ ਵਿੱਚ ਫਰਕ ਹੁੰਦਾ। ਜਿਹੜੀ ਗੋਲੀ ਨਾਲ ਹੁੰਦੀ ਹੈ ਉਹਦੀ ਸ਼ਹਾਦਤ ਦੀ ਕੁਛ ਅੱਡ ਅਹਿਮੀਅਤ ਹੁੰਦੀ ਹੈ, ਜਿਹੜੀਆਂ ਇਹ ਸ਼ਹਾਦਤਾਂ ਹੁੰਦੀਆਂ ਨੇ ਉਹਨਾਂ ਦੀ ਕੁਛ ਅੱਡ ਅਹਿਮੀਅਤ ਹੁੰਦੀ ਹੈ। ਇਸ ਕਰਕੇ ਇਹ ਜਿਹੜੀ ਧੱਕੜਸ਼ਾਹ ਰਵੱਈਆ ਜਿਹੜਾ ਚੱਲ ਰਿਹਾ ਸਰਕਾਰ ਦਾ ਵੀ ਲੋਕਾਂ ਨੂੰ ਆਪਦੇ ਹੱਕਾਂ ਵਾਸਤੇ ਬੋਲਣ ਵੀ ਨਾ ਦੇਣਾ, ਆਪਦੇ ਹੱਕਾਂ ਦੀ ਖਾਤਰ ਮੁਜ਼ਾਹਰੇ ਨਾ ਕਰਨ ਦੇਣਾ ਜਾਂ ਪ੍ਰੋਟੈਸਟ ਕਰਨ ਤੇ ਰੋਕਾਂ ਲਾਉਣੀਆਂ, ਇਹ ਧੱਕੜਸ਼ਾਹ ਰਵੱਈਆ ਉਹ ਵੀ ਉਸ ਵੇਲੇ ਜਦੋਂ ਲੋਕਾਂ ਦੇ ਦਰਾਂ ਤੇ ਤੁਸੀਂ ਕੱਲ੍ਹ ਨੂੰ ਜਾਣਾ, ਇਹਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਇਹ ਤਾਂ ਕਿਸੇ ਹਾਲਤ 'ਚ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਸੇ ਕਰਕੇ ਕੱਲ੍ਹ ਸੰਯੁਕਤ ਮੋਰਚਾ ਨੇ ਫੌਰੀ ਤੌਰ ਤੇ ਮੀਟਿੰਗ ਸੱਦ ਕੇ 22 ਤਰੀਕ ਨੂੰ ਇਹ ਦੋ ਤਿੰਨ ਫੈਸਲੇ ਲਏ ਆ ਕਿ ਅੱਜ ਕਾਲਾ ਦਿਵਸ ਮਨਾਓ ਸਾਰੇ ਭਾਰਤ ਦੇ ਵਿੱਚ, ਉਹਦੀਆਂ ਅਰਥੀਆਂ ਫੂਕੋ ਉਹਨਾਂ ਦੀਆਂ, ਤੇ ਉਦੋਂ ਪਿੱਛੋਂ 26 ਤਰੀਕ ਨੂੰ ਸਾਰੇ ਭਾਰਤ ਦੇ ਟਰੈਕਟਰ ਬਾਹਰ ਸੜਕਾਂ ਤੇ ਆਉਣ ਤੇ ਜਿਹੜਾ ਵਿਸ਼ਵ ਵਪਾਰ ਸੰਸਥਾ ਦਾ ਵੱਡੇ ਪੁਤਲੇ ਬਣਾ ਕੇ ਉਹ ਫੂਕੇ ਜਾਣ, ਕਿਉਂਕਿ ਵਿਸ਼ਵ ਵਪਾਰ ਸੰਸਥਾ ਦੀ 26 ਤਰੀਕ ਨੂੰ।
ਅੱਛਾ, WTO ਦਾ ਵਿਰੋਧ ਕਿਉਂ ਇੰਨਾ ਕਿਉਂ? ਕਿਉਂਕਿ ਕਈ ਦੇਖਦੇ ਹਾਂ ਜਿਹੜੇ ਆਮ ਲੋਕ ਨਹੀਂ ਸਮਝ ਸਕਦੇ ਇਸ ਨੂੰ, ਆਮ ਲੋਕਾਂ ਨੂੰ, ਆਮ ਕਿਸਾਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੋਏਗੀ। ਉਹ ਕਹਿ ਰਹੇ ਨੇ ਕਿ ਕਿਸਾਨ ਕਿਉਂ ਵਿਰੋਧ ਕਰ ਰਹੇ ਨੇ, ਕਈ ਮੀਡੀਆ ਅਦਾਰੇ ਵੀ ਇੱਦਾਂ ਚਲਾ ਰਹੇ ਨੇ ਕਿ ਉਹ ਉਹਦਾ ਵਿਰੋਧ ਕਰ ਰਹੇ ਨੇ, ਮਤਲਬ ਕਾਰਨ ਕੀ? ਉਹ ਜੇ ਸੌਖੇ ਸ਼ਬਦਾਂ ਸਮਝਾਵੋ ਤੁਸੀਂ।
ਇਹੀ ਅਸਲ 'ਚ ਇਹੀ ਗੱਲ ਦਾ ਨਹੀਂ ਨਾ ਪਤਾ, ਜਿਹੜੀ ਵਿਸ਼ਵ ਵਪਾਰ WTO ਹੈ, WTO ਦਾ ਵਿਰੋਧ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਜਿਹੜਾ ਕੁਛ ਇੱਥੇ ਹੋ ਰਿਹਾ ਨਾ, WTO ਦੀਆਂ ਨੀਤੀਆਂ ਦੇ ਮੁਤਾਬਕ ਹੀ ਹੋ ਰਿਹਾ। ਜਿੰਨਾ ਹੁਣ ਮੰਡੀਆਂ, ਸਰਕਾਰੀ ਮੰਡੀਆਂ ਬੰਦ ਕਰਨ ਦੀ, ਜਿਹੜੇ ਤਾਂ ਕਾਲੇ ਕਾਨੂੰਨ ਆਏ ਸੀ ਤਿੰਨ, ਜਿਨ੍ਹਾਂ ਦਾ ਦਿੱਲੀ ਦੇ ਵਿੱਚ ਮੋਰਚਾ ਲਾਇਆ ਆਪਾਂ ਪਹਿਲਾਂ, ਇੱਕ ਸਾਲ ਚੱਲਿਆ, ਉਹ ਵੀ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੇ, WTO ਦੀਆਂ ਨੀਤੀਆਂ ਦੇ ਤਹਿਤ ਹੀ ਹੋ ਰਿਹਾ ਸੀ ਸਾਰਾ। ਯਾਨੀ ਉਹਨਾਂ ਦਾ ਇਹ ਹੈ ਵੀ ਜਿਹੜਾ ਸਰਕਾਰੀ ਅਨਾਜ ਭੰਡਾਰ ਕਰਦੇ ਹੋ ਤੁਸੀਂ, ਜਿਹੜੀ PDS scheme ਦਿੰਦੇ ਹੋ ਤੁਸੀਂ, ਜਨਤਕ ਵੰਡ ਪ੍ਰਣਾਲੀ ਦੀ ਸਕੀਮ, ਤੁਸੀਂ ਜਿਹੜੀ MSP ਦਿੰਦੇ ਹੋ, ਇਹ ਕੰਮ ਆ ਸਬਸਿਡੀਆਂ ਵਾਲਾ ਮਸਲਾ ਬੰਦ ਕਰੋ। ਇਹਦੇ ਜ਼ੋਰਦਾਰ ਦਾਅ ਦੇ ਰਹੇ ਨੇ, ਮਤਲਬ ਜਿਹੜੇ ਪੂੰਜੀਪਤੀ ਵਿਕਸਿਤ ਮੁਲਕ ਨੇ ਉਹ ਤੀਜੀ ਦੁਨੀਆ ਦੇ ਦੇਸ਼ਾਂ ਦੇ ਤੇ ਦਾਅ ਪਾ ਰਹੇ ਨੇ। ਉਹ ਆਪਦੀਆਂ ਨੀਤੀਆਂ ਕਰਕੇ ਇਹ ਕਹਿੰਦੇ ਨੇ ਵੀ ਸਰਕਾਰੀ ਭੰਡਾਰ, ਜਿਹੜਾ ਅਨਾਜ ਭੰਡਾਰ ਹੈ, ਇਹ ਕਾਰਪੋਰੇਟਾਂ ਦੇ ਹੱਥਾਂ 'ਚ ਹੋਵੇ, ਵੱਡੇ ਮੱਧ ਮੁਨਾਫਿਆਂ ਦੀ ਖਾਤਰ।
ਇਹ ਵੀ ਚੀਜ਼ ਆ ਰਹੀ ਹੈ ਕਿ ਜੇ ਤੁਸੀਂ ਖਰੀਦ ਕਰਦੇ ਹੋ ਫਸਲਾਂ ਦੀ ਤਾਂ ਸਿਰਫ ਉਹਦਾ ਸਿਰਫ 10% ਹੀ ਕਿਸਾਨਾਂ ਨੂੰ ਵਾਪਸ ਮਤਲਬ ਕਿ ਸਬਸਿਡੀ ਰੂਪ ਦੇ ਦਿੱਤਾ ਜਾਵੇ WTO ਦੇ ਅੰਦਰ। ਇਹ
ਉਹ ਸਭ ਟੋਟਲ ਸਬਸਿਡੀ ਕੱਟ ਕਰਨ ਦੀ ਗੱਲ ਕਰਦੇ ਨੇ। ਇਹਨਾਂ ਦਾ ਕੋਈ ਇਹ ਨਾ ਮਤਲਬ ਉਹਨਾਂ ਦਾ ਇਹ ਅਧਿਕਾਰ ਹੈ, ਜਿਹੜਾ ਵਿਸ਼ਵ ਵਪਾਰ ਸੰਸਥਾ ਨੇ ਇਹ ਅਧਿਕਾਰ ਹੈ, ਉਹ ਤਾਂ ਇਹ ਨਹੀਂ ਇਕੱਲਾ ਇਹ ਨਹੀਂ ਵੀ ਸਬਸਿਡੀਆਂ ਕੱਟੋ, ਉਹ ਤਾਂ ਸਰਕਾਰੀ ਖਰੀਦ ਹੀ ਬੰਦ ਕਰਨਾ ਚਾਹੁੰਦੇ ਨੇ, ਉਹਦਾ ਮੰਡੀਆਂ ਹੀ ਖਤਮ ਕਰਨਾ ਚਾਹੁੰਦੇ ਨੇ, ਉਹਦਾ ਅਨਾਜ ਭੰਡਾਰ ਜਿਹੜਾ ਸਰਕਾਰੀ ਤੁਸੀਂ ਕਰਦੇ ਹੋ ਇਹੀ ਖਤਮ ਕਰਨਾ ਚਾਹੁੰਦੇ ਨੇ ਵੀ ਅਨਾਜ ਤਾਂ ਹੋਵੇ ਤੁਸੀਂ ਪੈਦਾ ਕਰੋ, ਪਰ ਉਹ ਕਾਰਪੋਰੇਟਾਂ ਦੇ ਹੱਥਾਂ 'ਚ ਹੋਵੇ, ਕਾਰਪੋਰੇਟ ਭੰਡਾਰ ਕਰਨ, ਜਿਵੇਂ ਹੁਣ ਸ਼ੀਲੋ ਗੋਦਾਮ ਬਣਾਏ ਨੇ ਵੱਡੇ ਵੱਡੇ, ਉਹਨਾਂ ਦੀ ਨੇ ਉਹ ਅਡਾਨੀਆਂ ਅੰਬਾਨੀਆਂ ਦੇ। ਉਸ ਕਰਕੇ ਇਹ ਜਿਹੜੀ ਤਰੀਕਾ ਹੈ ਕਿ ਵਿਸ਼ਵ ਦੀਆਂ ਨੀਤੀਆਂ ਪੂੰਜੀਪਤਾਂ ਨੂੰ ਹੋਰ ਮੁਨਾਫੇ ਦੇਣ ਦੀ ਖਾਤਰ ਉਧਰ ਨੂੰ ਜਾਂਦੀਆਂ ਨੇ, ਅਸੀਂ ਉਹ ਕਹਿੰਦੇ ਵੀ ਉਹ ਨੀਤੀਆਂ ਲੈ ਕੇ ਆਓ ਜਿਹੜੀਆਂ ਲੋਕਾਂ ਦੇ ਪੱਖ ਦੇ ਹੋਣ, ਜਿਹੜੀਆਂ ਜੋਕਾਂ ਦੇ ਪੱਖ ਪੂਰਦੀਆਂ ਨੇ ਉਹ ਨੀਤੀਆਂ ਦਾ ਵਿਰੋਧ ਕਰਦੇ ਆ। ਵਿਸ਼ਵ ਵਪਾਰ ਸੰਸਥਾ ਜੋਕਾਂ ਦਾ ਪੱਖ ਪੂਰਦੀ।
ਅੱਛਾ, ਜਿਹੜੀਆਂ ਪ੍ਰਸਤਾਵ ਸਰਕਾਰ ਲੈ ਕੇ ਆਈ ਸੀ, ਤੁਸੀਂ ਹੁਣ ਦੇਖਿਆ ਹੋਊਗਾ ਜਿਹੜੀਆਂ 5 ਫਸਲਾਂ ਦੇ MSP ਦੀ ਗੱਲ ਹੋਈ ਕਿ 5 ਸਾਲ ਦੇ ਲਈ, ਪਰ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਪੰਜਾਬ ਦੇ ਕਿਸਾਨਾਂ ਨੇ ਪ੍ਰਸਤਾਵ ਜਿਹੜਾ ਉਹ ਠੁਕਰਾਤਾ, ਉਹ ਜਥੇਬੰਦੀਆਂ ਠੁਕਰਾਤਾ ਵੀ ਅਸੀਂ ਇਹ ਨਹੀਂ ਮੰਨਣਾ, ਭਾਵੇਂ ਕਿ ਉਹਨਾਂ ਨੇ ਆਪਣਾ ਤਰਕ ਦਿੱਤਾ, ਪਰ ਉਹ ਕਹਿ ਰਹੇ ਨੇ ਕਿ ਜਿਹੜੀਆਂ ਉਹ ਲੈ ਕੇ ਆਏ ਸੀ ਜਾਂ ਦਾਲਾਂ ਸੀ ਜਾਂ ਕੁਝ ਵੀ ਸੀ, ਉਹ ਪੰਜਾਬ ਦੇਸ਼ ਦੇ ਦੂਜੇ ਰਾਜਾਂ ਦੇ ਵਿੱਚ ਵੱਡੇ ਪੱਧਰ 'ਤੇ ਹੁੰਦੀਆਂ ਨੇ, ਵੀ ਜਦੋਂ ਉਹ ਕਿਸਾਨਾਂ ਨੂੰ MSP ਮਿਲ ਰਹੀ ਸੀ, ਉਹ ਕਿਸਾਨਾਂ ਨੂੰ ਲਾਭ ਮਿਲ ਰਿਹਾ ਸੀ, ਤਾਂ ਪੰਜਾਬ ਦੇ ਕਿਸਾਨ ਨੇ ਕਿਉਂ ਨਹੀਂ ਉਹ ਮੰਗਾਂ ਮੰਨੀਆਂ, ਕਿਉਂ ਉਹਨਾਂ ਨੇ ਸਹਿਮਤੀ ਨਹੀਂ ਕਰੀ? ਕਿ ਉਹ ਪੰਜਾਬ ਦੀਆਂ ਫਸਲਾਂ ਨਹੀਂ ਸੀ ਤਾਂ ਕਰਕੇ ਨਹੀਂ ਮੰਨੀ?
ਤੁਹਾਨੂੰ ਇਹ ਜਾਣਕਾਰੀ ਨਹੀਂ, ਇਹ ਪੰਜਾਬ ਦੇ ਕਿਸਾਨਾਂ ਨੇ ਰੱਦ ਨਹੀਂ ਕੀਤੀ, ਇਹ ਹਿੰਦੁਸਤਾਨ ਦੇ ਕਿਸਾਨਾਂ ਨੇ ਰੱਦ ਕੀਤੀ।
ਇਹ SKM ਦੀ ਜਿਹੜੀ ਆਨਲਾਈਨ ਮੀਟਿੰਗ ਹੋਈ ਆ, ਉਸੇ ਦਿਨ SKM ਨੇ ਆਨਲਾਈਨ ਦੇ ਵਿੱਚ ਇਹ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੇ, SKM ਦੇ ਕਿਸਾਨ ਸਾਰੇ ਸੀ, ਉਹਨਾਂ ਨੇ ਰੱਦ ਕੀਤਾ ਇਹ ਫੈਸਲਾ ਵੀ ਪੰਜ ਫਸਲਾਂ ਤੇ, ਕੁਝ ਫਸਲਾਂ ਤੇ ਤੁਸੀਂ MSP ਦੇਣ ਦੀ ਜਿਹੜੀ ਗੱਲ ਕਰਦੇ ਹੋ, ਉਹ ਵੀ ਕੰਟੈਕਟ ਕਰਾ ਰਹੇ ਹੋ ਕੇਂਦਰੀ ਏਜੰਸੀਆਂ ਨਾਲ। ਇਹ ਅਸੀਂ ਕਿਸੇ ਤਰ੍ਹਾਂ ਪ੍ਰਵਾਨ ਨਹੀਂ, ਇਹ ਤਰੀਕਾ ਤੁਹਾਡਾ ਠੀਕ ਨਹੀਂ।
ਅੱਛਾ, ਮਤਲਬ ਕਿ ਉਦੋਂ ਜਿਹੜੀ ਮੀਟਿੰਗ ਹੋਈ ਆ ਉਹ ਸਾਰੇ ਸੰਯੁਕਤ ਕਿਸਾਨ ਮੋਰਚੇ ਦੀ ਹੋਈ ਸੀ?
ਬਿਲਕੁਲ, ਭਾਰਤ ਦੀਆਂ ਜਥੇਬੰਦੀਆਂ ਦੀ ਹੋਈ ਆ। ਚੰਡੀਗੜ੍ਹ ਦੇ ਵਿੱਚ ਮੀਟਿੰਗ ਜਿਹੜੀ ਹੋਈ ਆ, ਪਹਿਲਾਂ ਦਿੱਲੀ 'ਚ ਰੱਖੀ ਸੀ, ਇਹ ਕਿਸੇ ਕਾਰਨਾਂ ਕਰਕੇ ਬਦਲ ਕੇ ਅਸੀਂ ਚੰਡੀਗੜ੍ਹ ਕੀਤੀ ਹੈ। ਇਹਦੇ 'ਚ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਸੀ।
ਅੱਛਾ, ਹੁਣ ਤੁਸੀਂ ਪਹਿਲਾਂ ਬਹੁਤ ਅੰਦੋਲਨ ਲੜੇ ਨੇ, ਕਦੇ ਇਦਾਂ ਜਿਵੇਂ ਕਿਹਾ ਜਾਂਦਾ ਤੁਸੀਂ ਟਰੈਕਟਰ, ਆਮ ਤੌਰ ਤੇ ਕਿਸਾਨਾਂ ਕੋਲ ਟਰੈਕਟਰ, ਉਹ ਟਰੈਕਟਰ ਲੈ ਕੇ ਜਾਂਦੇ ਨੇ, ਪਰ ਸਰਕਾਰ ਕਹਿ ਰਹੀ ਹੈ ਕਿ ਟਰੈਕਟਰ ਤੋਂ ਹੀ ਦਿੱਕਤ ਹੈ, ਟਰੈਕਟਰ ਲੈ ਕੇ ਦਿੱਲੀ ਨਾ ਜਾਓ, ਬੱਸਾਂ ਤੇ ਆਓ, ਟ੍ਰੇਨਾਂ ਤੇ ਆਓ, ਜਾਓ, ਕੋਈ ਗੱਲ ਨਹੀਂ, ਉੱਥੇ ਬੈਠੋ।
ਟਰੈਕਟਰ ਤੇ ਦਿੱਕਤ ਇਹਨਾਂ ਨੂੰ ਹੈ ਵੀ ਇਹਦੇ ਟਰੈਕਟਰ ਦੇ ਵਿੱਚ ਇਹਨਾਂ ਦਾ ਸਾਰਾ ਸਾਜੋ ਸਮਾਨ ਹੁੰਦਾ। ਟਰੈਕਟਰ ਇਹਨਾਂ ਦੇ ਘਰ ਨੇ, ਘਰਾਂ ਦੇ ਵਿੱਚ ਆ ਕੇ ਇਹ ਪੱਕਾ ਮੋਰਚਾ ਲਾ ਲੈਂਦੇ ਨੇ। ਆਹ ਦਿੱਲੀ ਮੋਰਚੇ ਦੀ ਜਿਹੜੀ ਦਹਿਸ਼ਤ ਪਈ ਹੋਈ ਉਹ ਤੋਂ ਡਰਦੇ ਨੇ ਇਹ ਵੀ ਆ ਕੇ ਜਦੋਂ ਬਹਿ ਕੇ ਫਿਰ ਇਹਨੂੰ ਉਠਾਵਾਂਗੇ ਕਿਵੇਂ, ਤਾਂ ਡਰਦੇ ਨੇ। ਨਹੀਂ, ਟਰੈਕਟਰਾਂ ਤੋਂ ਕੀ ਦਿੱਕਤ ਹੈ ਇਹਨਾਂ ਨੂੰ? ਟਰੈਕਟਰਾਂ ਦੇ ਭਲਾ ਇਹਨਾਂ ਨੂੰ ਕੀ ਕਰਦੇ ਨੇ ਟਰੈਕਟਰ, ਇਹਨਾਂ ਦੇ ਪੈਰ ਦਰੜਦੇ ਆ। ਇਹ ਸਾਡੇ ਜਦੋਂ ਅਸੀਂ ਐ ਤੁਰਦੇ ਹਾਂ ਨਾ ਟਰੈਕਟਰਾਂ ਦੇ ਲੈਸ ਹੋ ਕੇ, ਉਹਦੇ ਵਿੱਚ ਹੀ ਸਾਡਾ ਰਾਸ਼ਨ, ਵਿੱਚ ਹੀ ਸਾਡਾ ਚੁੱਲ੍ਹਾ, ਵਿੱਚ ਹੀ ਸਾਡਾ ਬਾਥਰੂਮ, ਉਹ ਸਾਡੇ ਮਕਾਨ ਹੁੰਦੇ ਨੇ। ਉਹ ਇਸ ਗੱਲ ਤੋਂ ਡਰਦੇ।
ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਇਹ ਤਾਂ ਇਦਾਂ ਲੱਗਦਾ ਹੁੰਦਾ ਜਿਵੇਂ ਕੋਈ ਤੁਸੀਂ ਕਿਸੇ ਤੇ ਹਮਲਾ ਕਰਨ ਚੱਲੇ ਹੋ, ਤਰੀਕੇ ਨਾਲ ਆਓ, ਤਰੀਕੇ ਨਾਲ ਆਪਣੀਆਂ ਮੰਗਾਂ ਰੱਖੋ।
ਤੋਪਾਂ ਤਾਂ ਨਹੀਂ ਹੁੰਦੀਆਂ ਜੀ ਉਹਨਾਂ 'ਚ। ਤੁਸੀਂ ਸਾਡੀਆਂ ਤੁਸੀਂ JCB ਮਸ਼ੀਨਾਂ ਤਾਂ ਉਦੋਂ ਜਾਂਦੀਆਂ ਨੇ ਨਾ ਜਦੋਂ ਤੁਸੀਂ ਰੋਕਾਂ ਲਾਉਂਦੇ ਹੋ ਜੀ।
JCB ਮਸ਼ੀਨਾਂ ਲੈ ਕੇ ਚੱਲਦੇ ਨਾਲ।
ਜੇ ਤੁਸੀਂ ਰੋਕਾਂ ਨਾ ਲਾਓ ਫਿਰ ਪਹਿਲਾਂ ਤੁਸੀਂ ਐਂ ਦੱਸੋ, JCB ਦੇ ਵਿੱਚ ਬੰਦਾ ਉਹਦੇ 'ਚ ਨਹੀਂ ਬੈਠਦਾ, ਸਵਾਰੀ ਕਰਨ ਦਾ ਕੋਈ ਸਾਧਨ ਉਹ ਨਹੀਂ, ਉਹ ਖੱਡੇ ਪੱਟਣੀ, ਮਿੱਟੀ ਪੱਟਣ ਵਾਲੀਆਂ ਉਹ ਮਸ਼ੀਨਾਂ ਨੇ, ਉਹਨਾਂ ਦੀ ਸਾਨੂੰ ਕੀ ਲੋੜ ਪਵੇ ਭਲਾ ਜੇ ਤੁਹਾਡੇ ਰੋਕਾਂ ਨਾ ਲਾਈਆਂ ਹੋਣ। ਜਦੋਂ ਟਰੈਕਟਰ ਜਾਂਦੇ ਆ, ਟਰੈਕਟਰਾਂ ਦੇ ਵਿੱਚ ਤਾਂ ਸਾਡਾ ਆਟਾ, ਦਾਲ, ਸਿਲੰਡਰ, ਵੱਧ ਤੋਂ ਵੱਧ ਲੱਕੜਾਂ ਜਾਂ ਗੱਦੇ, ਇਹੋ ਜਿਹਾ ਕੁਛ ਹੁੰਦਾ।
ਅੱਛਾ, ਸ਼ੁਭਕਰਨ ਦੀ ਮੌਤ ਹੋਈ ਨੌਜਵਾਨ ਦੀ, ਭਾਵੇਂ ਕਿ ਨੌਜਵਾਨ ਉੱਥੇ ਗਏ ਬਾਰਡਰਾਂ ਦੇ ਉੱਪਰ, ਭਾਵੇਂ ਕਿ ਕਿਸਾਨਾਂ ਨੇ ਹਜੇ ਕ੍ਰਾਸ ਕਰਿਆ ਨਹੀਂ ਸੀ, ਕਿਸੇ ਕਿਸਾਨ ਲੀਡਰ ਦਾ ਐਲਾਨ ਨਹੀਂ ਆਇਆ ਸੀ, ਪਰ ਉਸ ਤੋਂ ਬਾਅਦ ਮੌਤ ਹੋ ਜਾਣੀ, ਫਿਰ ਗੋਲੀ ਲੱਗਣ ਨਾਲ ਉਹ ਗੱਲਬਾਤ ਆਉਣੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਇਸ ਧਰਨੇ ਦੇ ਦੌਰਾਨ?
ਦੇਖੋ, ਕਾਰਨਾਂ 'ਚ ਤਾਂ ਪੜਤਾਲ ਕਰਕੇ ਪਤਾ ਲੱਗੂ ਵੀ ਕਿਹੜੇ ਕਾਰਨ ਕਰਕੇ ਕਿਵੇਂ ਕਿਹਦੀ ਮੌਤ ਹੋਈ ਹੈ। ਅਸੀਂ ਉਹ ਬਹੁਤ ਦੁਖਦਾਈ ਮੌਤ ਹੈ ਜਿਹਦੇ ਤਾਂ ਅਸੀਂ ਸਾਰਿਆਂ ਨੇ ਕਾਲਾ ਦਿਵਸ ਮਨਾ ਰਹੇ ਹਾਂ ਤੇ ਕੱਲ੍ਹ ਅਸੀਂ ਉਹਨੂੰ ਸ਼ਰਧਾਂਜਲੀ ਵਜੋਂ 2 ਮਿੰਟ ਦੇ ਮੌਨ ਧਾਰ ਕੇ ਸ਼ਰਧਾਂਜਲੀ ਵੀ ਦਿੱਤੀ ਹੈ। ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਉਹਦੀ ਮੌਤ ਹੈ ਉਹ ਬਹੁਤ ਹੀ ਬਹੁਤ ਹੀ ਦਿਲ ਹਿਲਾਊ ਬਹੁਤ। ਇਹਦਾ ਅਸੀਂ ਬਹੁਤ ਪਰਿਵਾਰ ਨਾਲ ਤੁਹਾਡੇ ਜ਼ਰੀਏ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹਾਂ ਤੇ ਇਹ ਘਾਟਾ ਤਾਂ ਕਿਤੇ ਪੂਰਾ ਪਰਿਵਾਰ ਦਾ ਤਾਂ ਹੋਣਾ ਹੀ ਨਹੀਂ ਤੇ ਇਹ ਲਹਿਰ ਨੂੰ ਵੀ ਨਹੀਂ ਕਦੇ ਭੁੱਲਣਾ।
ਅੱਛਾ ਪ੍ਰਧਾਨ ਜੀ, ਇੱਦਾਂ ਦੀ ਘਟਨਾ ਵਾਪਰ ਕਿਵੇਂ ਜਾਂਦੀਆਂ ਨੇ? ਜਿਵੇਂ ਤੁਸੀਂ ਕਹਿੰਦੇ ਹੋ ਕੁਝ ਲੋਕ ਉੱਥੇ ਸਵਾਲ ਖੜ੍ਹੇ ਕਰ ਰਹੇ ਸੀ ਜਦੋਂ ਇਹ ਘਟਨਾ ਵਾਪਰੀ ਕਿ ਜਿਹੜੇ ਲੀਡਰ ਸੀ ਉਹ ਅੱਗੇ ਨਹੀਂ ਆਏ, ਨੌਜਵਾਨ ਅੱਗੇ ਚਲੇ ਗਏ, ਇੱਕ ਨੌਜਵਾਨ ਬੱਚਾ ਮਰਵਾ ਦਿੱਤਾ ਗਿਆ, ਕਿ ਕੰਟਰੋਲ ਨਹੀਂ ਰਹਿੰਦਾ ਧਰਨੇ?
ਦੇਖੋ, ਇਸ ਬਾਰੇ ਤਾਂ ਆਪਾਂ ਨੂੰ ਬਹੁਤਾ ਕੁਛ ਕਹਿਣ ਦਾ ਨਾ ਹੱਕ ਹੀ ਹੈ, ਨਾ ਹੀ ਇਹ ਵੇਲਾ ਹੈ। ਇਸ ਕਰਕੇ ਇਸ ਮੌਕੇ ਜਦੋਂ ਸੰਘਰਸ਼ ਚੱਲਦਾ ਹੋਵੇ, ਉਹ ਕਿਵੇਂ ਘਟਨਾ ਹੋ ਗਈ, ਕਿਸ ਤਰ੍ਹਾਂ ਕੀ ਹੈ, ਕੌਣ ਕੰਟਰੋਲ ਹੋਇਆ, ਕੌਣ ਨਹੀਂ ਹੋਇਆ, ਇਹ ਉਹ ਮੌਕਾ ਨਹੀਂ ਹੈ। ਇਸ ਮੌਕੇ ਤਾਂ ਮਤਲਬ ਇਹ ਕਹਿ ਸਕਦੇ ਹਾਂ ਵੀ ਬਹੁਤ ਮੰਦਭਾਗੀ ਹੋਈ ਤੇ ਸਰਕਾਰ ਨੂੰ ਅਸੀਂ ਇਹ ਕਹਿ ਸਕਦੇ ਹਾਂ ਤੁਸੀਂ ਖਬਰਦਾਰ ਰਹੋ। ਇਸ ਤਰ੍ਹਾਂ ਦੀ ਜਿਹੜੀ ਵਧੀਕੀਆਂ ਕਈ ਵਾਰ ਤੁਹਾਡੇ ਵਿੱਚ ਜਿਹੜਾ ਹਿੱਸਾ ਹੁੰਦਾ ਤੁਹਾਡੇ ਮੁਲਾਜ਼ਮ ਨੇ, ਉਹ ਆਪੇ ਤੋਂ ਬਾਹਰ ਹੋ ਜਾਂਦੇ ਨੇ। ਇਸ ਕਰਕੇ ਇਹਨੂੰ ਕੰਟਰੋਲ ਕਰਨਾ ਚਾਹੀਦਾ।
ਕਿਸਾਨਾਂ ਦੇ ਟਰੈਕਟਰ ਭੰਨੇ, ਗੱਡੀਆਂ ਭੰਨੀਆਂ, ਉਹਨਾਂ ਦੇ ਵਿੱਚ ਕੈਮੀਕਲ ਇੱਕ ਚਿੱਟੇ ਜਿਹੇ ਰੰਗ ਦਾ ਕੁਝ ਚੀਜ਼ਾਂ ਪਾਈਆਂ ਗਈਆਂ ਜਿਹੜੇ ਕਿ ਉਹ ਖੜ੍ਹੇ ਸੀ ਟਰੈਕਟਰ, ਮਤਲਬ ਕਿ ਕਿਸਾਨ ਉੱਥੋਂ ਨਹੀਂ ਵਧ ਰਹੇ ਸੀ ਅੱਗੇ।
ਦੱਸੋ।
ਬਾਅਦ 'ਚ ਇਹ ਕਹਿਣਾ ਕਿ ਉਹ ਹੱਦ ਪੰਜਾਬ ਦੀ ਸੀ, ਇਹ ਵੀ ਰੌਲਾ ਪੈ ਰਿਹਾ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹਨੂੰ ਭਲਾ ਠੀਕ ਕੌਣ ਕਹੂਗਾ? ਜਿਹੜੇ ਕੋਲੇ ਵੀ ਤੁਸੀਂ ਸਵਾਲ ਕਰੋਗੇ ਜੇ ਆਹ ਗੱਲ ਐਂ ਹੋ ਗਈ, ਇਹਨੂੰ ਕੋਈ ਕਿਸੇ ਨੇ ਵੀ ਠੀਕ ਨਹੀਂ ਕਹਿਣਾ। ਇਹਨੂੰ ਤਾਂ ਐਂ ਕਹਾਂਗੇ ਵੀ ਬਹੁਤ ਮੰਦਭਾਗੀ ਘਟਨਾ ਹੈ। ਗੱਡੀਆਂ ਤੋੜਨਾ, ਟਰੈਕਟਰ ਤੋੜਨਾ, ਇਹ ਕਿਸਾਨਾਂ ਦਾ ਕਿਸਾਨੀ ਪਹਿਲਾਂ ਹੀ ਟੁੱਟੀ ਹੋਈ ਹੈ। ਉਹਨਾਂ ਦੇ 5-5 7-7 ਲੱਖ ਦੇ ਟਰੈਕਟਰ ਨੇ ਜਿਹੜੇ ਉੱਥੇ ਤੁਸੀਂ ਉਹਨਾਂ ਦਾ ਨੁਕਸਾਨ ਕੀਤਾ ਹੈ। ਫਿਰ ਤੁਸੀਂ ਪਾਣੀ ਦੀਆਂ ਟੈਂਕੀਆਂ ਦੇ ਵਿੱਚ ਕੋਈ ਕੈਮੀਕਲ ਮਿਲਾਇਆ, ਤੁਸੀਂ ਉਹਨਾਂ ਦੇ ਆਟਾ ਰਾਸ਼ਨ ਦਾ ਡੋਲ੍ਹਿਆ, ਦਵਾਈਆਂ ਡੋਲੀਆਂ ਨੇ। ਇਹ ਤਾਂ ਬੇਹੂਦੀਆਂ ਇਹ ਕਰਦੇ ਨੇ। ਜਦੋਂ ਵੀ ਇਹਨਾਂ ਦਾ ਉੱਤੋਂ ਦੀ ਪੈਂਦੀ ਇਹਨਾਂ ਦੀ ਤਾਕਤ, ਉਦੋਂ ਫਿਰ ਇਹ ਕਿਸਾਨ ਲਹਿਰ ਦਾ ਐਂ ਵੀ ਅਸੀਂ ਆਪਦਾ ਕੋਈ ਗੁੱਸਾ ਕੱਢਦੇ ਨੇ, ਜਾਣੀ ਇੱਕ ਗੁੱਸਾ ਕੱਢਣ ਦੀ ਗੱਲ ਕੀਤੀ ਆ।
ਅੱਛਾ, ਹੁਣ ਸਾਰੀ ਜਥੇਬੰਦੀਆਂ ਪ੍ਰਧਾਨ ਜੀ ਬੈਕ ਤੋਂ ਸਪੋਰਟ ਕਰ ਰਹੀਆਂ ਨੇ, ਮਤਲਬ ਕਿ ਸਰਕਾਰਾਂ ਨੂੰ, ਜਿਵੇਂ ਤੁਸੀਂ ਕਹਿ ਰਹੇ ਹੋ ਅੱਡ ਅੱਡ ਪ੍ਰਦਰਸ਼ਨ ਤਰੀਕਾ, ਜਿਵੇਂ ਤੁਸੀਂ ਕਹਿੰਦੇ ਹੋ ਪਹਿਲਾਂ ਤੋਂ ਤੁਸੀਂ ਕਈ ਇੰਟਰਵਿਊ 'ਚ ਕਹਿੰਦੇ ਹੋ ਕਿ ਹਰ ਇੱਕ ਦਾ ਤਰੀਕਾ ਅਲੱਗ ਅਲੱਗ ਹੁੰਦਾ। ਤੁਸੀਂ ਟ੍ਰੇਨਾਂ ਰੋਕੀਆਂ, ਕੋਈ ਟੋਲ ਪਲਾਜ਼ਾ ਰੋਕ ਰਿਹਾ, ਕੋਈ ਰੋਡ ਜਾਮ ਕਰ ਰਿਹਾ, ਕੋਈ ਕੁਛ ਕਰ ਰਿਹਾ ਹੈਗਾ।
ਦੇਖੋ ਵੀ ਕਿ ਕਿਸੇ ਅੰਦੋਲਨ ਦੇ ਵਿੱਚ ਸ਼ਾਮਲ ਹੋਣਾ ਜਾਂ ਕਿਸੇ ਅੰਦੋਲਨ ਦੇ ਨਾਲ ਤਾਲਮੇਲ ਹੋਣਾ, ਇਹ ਦੋ ਤਰੀਕੇ ਹੁੰਦੇ ਆ ਅੱਡੋ ਅੱਡ। ਆਮ ਜਨਤਾ ਨੂੰ ਨਹੀਂ ਇਹ ਸਮਝ ਆਉਂਦੇ, ਜਥੇਬੰਦੀਆਂ ਇਹ ਗੱਲ ਨੂੰ ਸਮਝਦੀਆਂ ਨੇ। ਜਦੋਂ ਵੀ ਕਿਸੇ 'ਤੇ ਅਟੈਕ ਹੁੰਦਾ ਕਿਸੇ ਅੰਦੋਲਨਕਾਰੀ ਧਿਰ 'ਤੇ, ਉਹਨਾਂ ਦੇ ਆਪਦੇ ਪ੍ਰੋਗਰਾਮ ਲੀਕੇ ਹੋਏ ਪ੍ਰੋਗਰਾਮ 'ਤੇ, ਉਹ ਚਾਹੇ ਮਜ਼ਦੂਰਾਂ 'ਤੇ ਹੋਵੇ, ਚਾਹੇ ਵਿਦਿਆਰਥੀਆਂ 'ਤੇ ਹੋਵੇ, ਚਾਹੇ ਟੀਚਰਾਂ 'ਤੇ ਹੋਵੇ, ਕਿਸੇ ਅਦਾਰੇ 'ਤੇ ਹੋਵੇ, ਚਾਹੇ ਕਿਸੇ ਕਿਸਾਨ ਜਥੇਬੰਦੀ 'ਤੇ ਹੋਵੇ, ਉਦੋਂ ਕਿਸਾਨ ਜਥੇਬੰਦੀਆਂ ਐਕਟਿਵ ਹੋ ਕੇ ਤਾਲਮੇਲ ਐਕਸ਼ਨ 'ਚ ਜਦੋਂ ਆਉਂਦੀਆਂ ਨੇ, ਉਹ ਪੋਜ਼ੀਟਿਵ ਹੀ ਹੈ, ਚੰਗਾ ਹੈ। ਉਹਨੂੰ ਇਹ ਨਹੀਂ ਕਿਹਾ ਜਾ ਸਕਦਾ ਵੀ ਕੋਈ ਵੀ ਜਥੇਬੰਦੀ ਉਸ ਘੋਲ ਨਾਲ ਟੱਚ ਨਹੀਂ ਹੈ। ਜਿਸ ਦਿਨ ਦੀ ਇਹ ਘਟਨਾ ਵਾਪਰੀ ਹੈ, 13 ਤਰੀਕ ਨੂੰ ਅੱਥਰੂ ਗੈਸ ਦੇ ਗੋਲੇ ਸਿੱਟੇ, 15 ਤਰੀਕ ਨੂੰ ਸਾਰੀਆਂ ਜਥੇਬੰਦੀਆਂ ਐਕਟਿਵ ਹੋ ਗਈਆਂ ਤੇ ਆਹ 21 ਤਰੀਕ ਨੂੰ ਇਹ ਘਟਨਾ ਵਾਪਰੀ, ਅੱਜ 23 ਤਰੀਕ ਨੂੰ ਸਾਰੀਆਂ ਜਥੇਬੰਦੀਆਂ ਮੈਦਾਨ 'ਚ ਨੇ। ਇਸ ਕਰਕੇ ਐ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ ਵੀ ਆਹ ਜਿਹੜੀ ਘਟਨਾ ਵਾਪਰੀ ਤੇ ਇਹਦੇ ਤੇ ਸਾਰੇ ਚੁੱਪ ਰਹੇ।
ਹਾਂ,
ਅੱਜ ਸਾਰਾ ਹਿੰਦੁਸਤਾਨ ਸੜਕਾਂ 'ਤੇ ਹੈ।
ਠੀਕ ਹੈ। ਲਾਸਟ ਦੇ ਵਿੱਚ ਇੱਕ ਛੋਟਾ ਸਵਾਲ ਇਹੀ ਹੈ ਕਿ ਇੱਦਾਂ ਵੀ ਹੋ ਜਾਂਦਾ ਕਿ ਐਡੇ ਵੱਡੇ ਅੰਦੋਲਨ, ਜਿਵੇਂ ਹੁਣ ਸੰਘੂ ਦੇ ਉੱਪਰ, shambu border ਦੇ ਉੱਪਰ ਲੋਕ ਨੇ, ਖਨੌਰੀ ਦੇ ਉੱਪਰ ਕਿਸਾਨ ਹੈਗੇ ਨੇ, ਕਿ ਜਿਹੜੀਆਂ ਇਹ ਘਟਨਾਵਾਂ ਹੋ ਜਾਂਦੀਆਂ ਨੇ, ਜਾਂ ਜਿਵੇਂ ਕੁਝ ਕਿਸਾਨ ਉੱਥੇ ਨੌਜਵਾਨ ਦਿਖਾ ਰਹੇ ਸੀ ਕਿ 32 ਬੋਰ ਦੇ ਰੌਂਦ ਦਿਖਾ ਰਹੇ ਸੀ, ਇੱਦਾਂ ਚੀਜ਼ਾਂ ਦਿਖਾ ਰਹੇ ਸੀ, ਕਿ ਕੁਝ ਲੋਕ ਇੱਧਰ ਆ ਕੇ ਇਹਨੂੰ ਕੈਪਚਰ ਵੀ ਕਰ ਸਕਦੇ ਨੇ, ਇੱਧਰ ਆ ਕੇ ਕੁਝ ਭੜਕਾਉਂਦੇ ਵੀ ਨੇ, ਆ ਜਾਂਦੇ ਨੇ ਇਸ ਤਰ੍ਹਾਂ ਦੇ ਮੂਵਮੈਂਟਾਂ ਦੇ ਵਿੱਚ ਲੋਕ?
ਸਵਾਲ ਨਹੀਂ ਸਮਝ ਆਈ ਮੈਨੂੰ।
ਮਤਲਬ ਕਿ ਜਿਵੇਂ ਕਈ 32 ਬੋਰ ਦੇ ਰੌਂਦ ਨੌਜਵਾਨ ਸਾਡੇ ਦਿਖਾਉਂਦੇ ਨੇ, ਉਹ ਕਹਿੰਦੇ ਨੇ ਕਿ ਉੱਥੋਂ ਉਹ ਖੋਲ ਸਾਨੂੰ ਮਿਲੇ, ਅਸੀਂ ਲੈ ਕੇ ਆਏ। ਪਰ ਕੁਝ ਲੋਕ ਸਵਾਲ ਖੜ੍ਹੇ ਇਹ ਕਰਦੇ ਨੇ ਕਿ ਜਿਹੜੇ ਉਹ ਜਿੱਥੋਂ ਚੱਲਿਆ ਬੰਦੂਕ ਤੋਂ ਗੋਲੀ ਚੱਲੀ ਹੈਗੀ, ਉਹ ਤਾਂ ਉਹਦਾ ਖੋਖਾ ਉੱਥੇ ਡਿੱਗੇਗਾ, ਉਹ ਜਦ ਕਿ ਧਰਨੇ ਦੇ ਉੱਥੋਂ ਜਗ੍ਹਾ 200-300 ਮੀਟਰ ਦੂਰ ਨਹੀਂ ਆਏਗਾ। ਇਹ ਚੀਜ਼ਾਂ ਮਤਲਬ
ਦੇਖੋ, ਇਹਦੇ 'ਚ ਗੁੰਜਾਇਸ਼ ਇਹ ਪਈ ਹੈ, ਜਿਹੜੇ ਖੋਖੇ ਉਹ ਮਿਲੇ ਨੇ, ਇਹ ਹੋ ਸਕਦਾ ਜੀ ਕਿਉਂਕਿ ਵਿਰੋਧੀ ਉਹਨਾਂ ਦੇ ਸਰਕਾਰ ਦੇ ਜਿਹੜੇ ਧਿਰ ਸਾਡੇ ਤੇ ਅਟੈਕ ਕਰ ਰਹੀ ਹੈ, ਉਹਦੇ ਵੀ ਆਪਦੇ ਬੰਦੇ ਭੇਜੇ ਹੁੰਦੇ ਆ। ਉਹਦੇ ਬੰਦੇ ਐਵੇਂ ਕਹਿੰਦੇ ਚੱਕ ਦੋ ਚੱਕ ਦੋ ਚੱਕ ਦੋ, ਹੁਣ ਵਧੋ ਅੱਗੇ, ਇਹ ਲੀਡਰ ਨਹੀਂ ਕੰਮ ਕਰਦੇ। ਉਹ ਇਹੀਆਂ ਗੱਲਾਂ ਵਿੱਚ ਆ ਕੇ ਉਹਨਾਂ ਨੇ ਬੰਦੇ ਛੱਡਣ ਦਾ ਕੰਮ ਹੈ ਵੀ ਤੁਸੀਂ ਇਸ ਨੂੰ ਹਿੰਸਕ ਕਰੋ ਘੋਲ ਨੂੰ, ਨੌਜਵਾਨ ਹਿੱਸੇ ਨੂੰ ਉਕਸਾਓ। ਉਹ ਇਹ ਲੀਡਰ ਨੇ ਬੁੜੇ, ਇਹਨਾਂ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਤੁਸੀਂ ਅੱਗੇ ਵਧੋ। ਉਹ ਜਦੋਂ ਫਿਰ ਇਹੋ ਜਿਹਾ ਮੌਕਾ ਆਉਂਦਾ ਨਾ, ਉਸ ਮੌਕੇ ਫਿਰ ਉਹ ਫਾਇਰ ਵੀ ਕਰਦੇ ਨੇ। ਉਹ ਫਾਇਰ ਕਰਦੇ ਨੇ, ਲੋਕਾਂ ਦਾ ਐਂ ਦਿਖਾਉਣਗੇ ਵੀ ਇਹ ਉਹਨਾਂ ਤੇ ਫਾਇਰ ਕਰਦਾ, ਉਹ ਫਾਇਰ ਦੇ ਖੋਕੇ ਫਿਰ ਉੱਥੇ ਡਿੱਗਣਗੇ। ਇਹਦਾ ਮਤਲਬ ਉਹ ਜਿਹੜੀ ਇੱਧਰਲੀ ਧਿਰ ਹੈ, ਜਿਹੜੀ ਜਿਹਦੇ ਅਟੈਕ ਹੋ ਰਿਹਾ, ਜਿਹੜੀ ਅੱਗੇ ਵਧ ਰਹੀ ਹੈ, ਉਹ ਧਿਰ ਦੇ ਵਿੱਚ ਹੀ ਹੁੰਦੇ ਨੇ ਉਹ ਖੋਖੇ ਉੱਥੇ ਡਿੱਗਣਗੇ।
ਉਹ ਲੋਕਾਂ ਨੂੰ, ਆਪਣੇ ਕਿਸਾਨਾਂ ਨੂੰ ਇਹਦੇ ਬਾਰੇ ਪਤਾ ਨਹੀਂ ਲੱਗ ਪਾਉਂਦਾ।
ਨਹੀਂ, ਉਹ ਚੁਸਤ ਚਲਾਕ ਹੁੰਦੇ ਨੇ, ਭੇਜੇ ਹੁੰਦੇ ਨੇ ਉੱਧਰੋਂ ਬੰਦੇ ਉਹ ਇਸ ਤਰ੍ਹਾਂ ਦੇ ਬੰਦੇ।
ਜਿਵੇਂ ਕੁਝ ਲੋਕ, ਅਸੀਂ ਪਰਸੋਂ ਖਨੌਰੀ ਬਾਰਡਰ ਜਦੋਂ ਇਹ ਚੀਜ਼ਾਂ ਹੋਈਆਂ, ਅਸੀਂ ਰਸਤੇ 'ਚ ਆ ਰਹੇ ਇਹ ਚੀਜ਼ਾਂ ਦੇਖੀਆਂ, ਉਹਨਾਂ ਨੇ ਕਿਹਾ ਕਿ 300 ਕਿਸਾਨ ਤਾਂ ਬੇਹੋਸ਼ ਹੋ ਗਿਆ, 300 ਕਿਸਾਨ ਜ਼ਖਮੀ ਹੋ ਗਿਆ ਉੱਥੇ, ਇੰਨੇ ਬੰਦੇ ਉੱਧਰ ਚੱਕ ਕੇ ਲੈ ਗਏ, ਜਦ ਕਿ ਉਹ ਹੈਗੇ ਸਿਰਫ 12 ਕਿਸਾਨ ਸੀ।
ਉਹ ਅਫਵਾਹਾਂ ਵੀ ਉਹਨਾਂ ਨੇ ਮਤਲਬ ਇਹ ਵੀ ਕਰਨਾ ਹੁੰਦਾ।
ਕੁਝ ਲੋਕਾਂ ਦੀਆਂ।
ਦੇਖੋ, ਉਹਨਾਂ ਨੇ ਕਿਸਾਨ ਅੰਦੋਲਨ ਨੂੰ ਤੋੜਨ, ਉਹ ਆਉਂਦੇ ਹੀ ਇਸ ਕੰਮ ਮਤਲਬ ਨੇ ਕਿਸਾਨ ਅੰਦੋਲਨ ਨੂੰ ਕਿਸਾਨਾਂ ਵੱਲੋਂ ਗੋਲੀ ਚੱਲੀ, ਫਿਰ ਹੁਣ ਐਂ ਬਣਾਉਣਗੇ ਜੇ ਇੱਧਰੋਂ ਫਾਇਰ ਹੋਊਗਾ ਤਾਂ ਕਿਸਾਨਾਂ ਵੱਲੋਂ ਜੀ ਖੋ ਜੀ ਫਾਇਰ ਹੋਇਆ। ਉਹ ਫਾਇਰ ਵੀ ਕਰਵਾਉਂਦੇ ਨੇ, ਉਹ ਇੱਟਾਂ ਰੋੜੇ ਵੀ ਮਾਰਦੇ ਨੇ, ਉਹ ਡਿਸਪਲਿਨ ਨੂੰ ਵੀ ਤੋੜਦੇ ਨੇ, ਉਹ ਜਿਹੜੇ ਲੀਡਰ ਨੇ ਉਹਨਾਂ ਦੇ ਕਹਿਣੇ ਤੋਂ ਬਾਹਰ ਵੀ ਹੁੰਦੇ ਨੇ, ਫਿਰ ਆਪ ਮਹਾਰਤ ਵਾਲਾ ਮਾਹੌਲ ਵੀ ਉਹੀ ਪੈਦਾ ਕਰਦੇ ਨੇ। ਅਈਆਂ ਜਿਹੀਆਂ ਫੋਰਸਾਂ ਸਰਕਾਰ ਦਾ ਕੰਮ ਹੈ ਇਹ, ਸਿਰਫ ਫਿਰ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਇਹ ਪੁਰਖਾਂ ਨੂੰ ਪਰਖੀਏ ਕਿਵੇਂ, ਪਛਾਣੀਏ ਕਿਵੇਂ ਤੇ ਆਪਣੇ ਇਕੱਠ ਨੂੰ ਕੰਟਰੋਲ ਕਿਵੇਂ ਕਰੀਏ। ਇਹੋ ਜਿਹਾ ਕੁਝ ਸਾਰਾ ਕੁਝ ਹੁੰਦਾ ਅੰਦੋਲਨਾਂ 'ਚ।
ਬਿਲਕੁਲ, ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੰਚ ਦੇ ਉੱਪਰ ਨੇ, ਵੱਖੋ ਵੱਖ ਤਰੀਕੇ ਨਾਲ ਲੜਾਈ ਲੜੀ ਜਾ ਰਹੀ ਹੈ, ਜੋ ਕੁਝ ਵਾਪਰ ਰਿਹਾ ਉਹਦੀ ਉਹ ਨਿੰਦਾ ਕਰ ਰਹੇ ਨੇ। ਉਹ ਕਹਿ ਰਹੇ ਨੇ ਟਰੈਕਟਰ ਨੇ, ਉਹ ਟਰੈਕਟਰ ਕਿਸਾਨ ਪਹਿਲੇ ਦਿਨ ਤੋਂ ਪ੍ਰਦਰਸ਼ਨ ਜਿਹੜੇ ਕਰਦੇ ਨੇ, ਜਦੋਂ ਉਹ ਆਪਣੇ ਟਰੈਕਟਰਾਂ ਦੇ ਨਾਲ ਕਰਦੇ ਨੇ, ਕਿਉਂਕਿ ਰਹਿਣਾ ਸਹਿਣਾ ਹੁੰਦਾ ਉਹਦੇ ਵਿੱਚ ਘਰ ਆ, ਉਹ ਕੁਝ ਨਾਲ ਲੈ ਕੇ ਨਹੀਂ ਚੱਲਦੇ। ਪਰ ਉਹਨਾਂ ਨੇ ਨਾਲ ਦੀ ਨਾਲ ਸਾਰੇ ਕਿਸਾਨਾਂ ਨੂੰ ਇਹ ਵੀ ਇੱਕ ਸੰਦੇਸ਼ ਦਿੱਤਾ ਕਿ ਜਦੋਂ ਤੁਸੀਂ ਧਰਨੇ ਤੇ ਬੈਠੇ ਹੋ ਤਾਂ ਸੁਚੇਤ ਰਹੋ, ਕੁਝ ਲੋਕ ਉੱਥੇ ਸ਼ਰਾਰਤੀ ਆ ਕੇ ਉੱਥੇ ਆਪਣਾ ਜਿਹੜਾ ਚੀਜ਼ਾਂ ਕਰਦੇ ਨੇ, ਭਾਵੇਂ ਕਿ ਉਹ ਗੋਲੀਆਂ ਦੀ ਗੱਲ ਹੋਵੇ, ਭਾਵੇਂ ਇਹ ਗੱਲ ਹੋਵੇ ਕਿ ਉੱਥੇ ਇੱਧਰ ਇੰਨੇ ਕਿਸਾਨ ਦੀ ਡੈਥ ਹੋ ਗਈ ਜਾਂ ਇੰਨੇ ਕਿਸਾਨ ਜ਼ਖਮੀ ਹੋ ਗਏ, ਵੀ ਇਹ ਤੋਂ ਬਚਾਅ ਜਿਹੜਾ ਰਹਿਣਾ ਚਾਹੀਦਾ। ਹੁਣ ਦੇਖਣਾ ਹੋਏਗਾ ਕਿ 26 ਤਰੀਕ ਨੂੰ ਜਿਹੜਾ ਵੱਡਾ ਪ੍ਰਦਰਸ਼ਨ ਹੋਏਗਾ, ਟਰੈਕਟਰ ਮਾਰਚ ਹੋਏਗਾ, ਉਸ ਤੋਂ ਪਹਿਲਾਂ ਸਰਕਾਰ ਦੇ ਨਾਲ ਮੀਟਿੰਗਾਂ ਦੌਰ ਚੱਲੇਗਾ, ਕਿ ਸਰਕਾਰ ਮੰਨਦੀ ਹੈ, ਇਹ ਹੁਣ ਦੇਖਣਾ ਹੋਏਗਾ। ਵਿੱਕੀ ਭੁੱਲਰ, Punjab Tak, ਸੰਗਰੂਰ।